ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ channel YouTube Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰ ਰਹੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਤੇ ਬਾਹਰ ਹੁਣ ਆ ਗਿਆ ਸੀ ਬਹੁਤ ਜ਼ਿਆਦਾ ਮੀਂਹ ਤੇ ਹਨੇਰੀ ਜਿਹੀ ਵੀ ਆ ਗਈ ਸੀਗੀ। ਤੇ ਕੱਪੜੇ ਅਸੀਂ ਧੋ ਰੱਖੇ ਸੀਗੇ ਤੇ ਕੱਪੜੇ ਹੀ ਮਸਾਂ ਲਾਹੇ ਤੇ ਉਹ ਮੰਜਾ ਤਾਂ ਭਿੱਜ ਹੀ ਗਿਆ। ਤੇ ਕੱਪੜੇ ਮਸਾਂ ਲਾਹੇ, ਮੀਂਹ ਦੇ ਵਿੱਚ ਮੈਂ ਸਾਰੀ ਭਿੱਜ ਗਈ। ਤੇ ਹਨੇਰੀ ਵੀ ਆ ਗਈ ਹੈਗੀ ਥੋੜ੍ਹੀ ਥੋੜ੍ਹੀ। ਇੱਧਰਲਾ ਗੇਟ ਖੋਲ੍ਹ ਕੇ ਦਿਖਾਉਣੇ ਆ, ਲਾਈਟ ਵੀ ਜਾਂਦੀ ਰਹੀ। ਬੱਦਲ ਬਹੁਤ ਜ਼ੋਰ ਦੀ ਸੀਗਾ, ਕਾਲਾ ਸੀਗਾ ਬੱਦਲ ਜਮਾਂ। ਤੇ ਮੀਂਹ ਆ ਗਿਆ ਵਾਹਵਾ। ਜਵਾਕ ਆ ਜਿਹੜੇ ਸਕੂਲ ਵਾਲੇ ਬੱਚੇ ਹੈਗੇ, ਉਹ ਭਿੱਜ ਰਹੇ ਹੈਗੇ, ਜਿਹੜੇ ਜਾਂਦੇ ਆ ਕੋਈ ਸਕੂਟਰੀਆਂ ਤੇ, ਸਾਈਕਲਾਂ ਤੇ। ਮੀਂਹ ਤਾਂ ਇੰਨਾ ਹੈ ਨੀ ਗਾ, ਥੋੜ੍ਹਾ ਹੁਣ ਘਟ ਗਿਆ, ਪਰ ਇੱਕਦਮ ਹੀ ਆ ਗਿਆ। ਪਹਿਲਾਂ ਤਾਂ ਐਂ ਲੱਗਦਾ ਹੀ ਨਹੀਂ ਸੀਗਾ, ਬੱਦਲ ਤਾਂ ਬਹੁਤ ਸੀ ਵੀ ਆਊਗਾ। ਕੱਪੜੇ ਸਾਰੇ ਜਿਹੜੇ ਤਣੀ ਤੇ ਪਾਏ ਪਏ ਸੀ ਸੁੱਕਣੇ, ਕੱਪੜੇ ਧੋ ਕੇ ਪਾਏ ਸੀਗੇ, ਉਹ ਸਾਰੇ ਭਿੱਜ ਗਏ ਹੈਗੇ। ਇਕੱਠੇ ਕਰਕੇ ਰੱਖਤੇ ਅੰਦਰ ਆਪਾਂ। ਇੱਧਰਲੀ ਬਾਛੜ ਹੈ, ਇੱਧਰ ਫਰਸ਼ ਤੇ ਪਾਣੀ ਪਈ ਜਾਂਦਾ, ਆਪਣਾ ਫੋਨ ਵੀ ਨਾ ਭਿੱਜ ਜੇ। ਗੇਟ ਖੁੱਲ੍ਹ ਗਿਆ, ਗੇਟ ਇਹ ਬੰਦ ਹੀ ਨਹੀਂ ਕਰਕੇ ਆਏ ਗੇ। ਕਾਰ ਗਾਂਹ ਕਰੀ ਸੀ ਜਦੋਂ ਰਸ਼ਨੀਨ ਨੂੰ ਲੈ ਕੇ ਆਏ। ਤੁਸੀਂ ਗੇਟ ਨਹੀਂ ਬੰਦ ਕਰਕੇ ਆਏ ਗੇ, ਗੇਟ ਖੁੱਲ੍ਹ ਗਿਆ, ਹਨੇਰੀ ਵੀ ਆਈ ਹੈ ਨਾਲ, ਮੀਂਹ ਹਨੇਰੀ ਦੋਨੋਂ ਹੀ ਹੈ। ਮੀਂਹ ਠੀਕ ਹੀ ਹੈ, ਆ ਸਕਦਾ। ਇਹ ਖਾਈ ਜਾਂਦੇ ਆ ਰੋਟੀ ਤੇ ਰਸ਼ਨੀਨ ਦੇਖ ਰਿਹਾ ਫੋਨ। ਲਾਈਟ ਜਾਂਦੀ ਰਹੀ ਹੈਗੀ। ਪਰਦਾ ਇੱਧਰ ਨੂੰ ਕਰ ਲਓ ਨਾ। ਇੱਥੇ ਲੈ, ਇੱਧਰ ਆਪਣੇ ਇਨਵਰਟਰ ਤੇ ਕਰਵਾਉਣ ਵਾਲਾ ਹੈ ਹਨਾ। ਮੌਸਮ ਜਿਹਾ ਤਾਂ ਹੈਗਾ ਐ ਜਿਵੇਂ ਮੀਂਹ ਜ਼ਿਆਦਾ ਆਊਗਾ। ਪੱਤੇ ਸਾਰੇ ਝੜ ਗਏ ਡੇਕਾਂ ਦੇ, ਜਿਹੜੀਆਂ ਬਾਹਰ ਡੇਕਾਂ ਹੈਗੀਆਂ ਉਹਨਾਂ ਦੇ ਝੜ ਝੜ ਪੱਤੇ ਸਾਰੇ ਘਰੇ ਆ ਗਏ ਹੈਗੇ ਤੇ ਮੰਜਾ ਭਿੱਜ ਗਿਆ। ਚਲੋ, ਮੰਜਾ ਚੱਕਣ ਦਾ ਮੌਕਾ ਹੀ ਨਹੀਂ ਮਿਲਿਆ ਹੈਗਾ। ਇੱਥੇ ਫਰਸ਼ ਤੇ ਪਾਣੀ ਖੜਦਾ ਹੁੰਦਾ ਹੈਗਾ ਆਪਣੇ, ਤੇ ਇੱਧਰ ਹਜੇ ਬਾਛੜ ਘੱਟ ਸੀਗੀ, ਇੱਥੇ ਪਾਣੀ ਨਹੀਂ ਖੜਾ। ਪੰਤਾਲਾ ਚੱਲ ਰਿਹਾ ਹੈਗਾ, ਉੱਪਰੋਂ ਪਾਣੀ ਆਈ ਜਾਂਦਾ।
ਇਹ ਰੋਟੀ ਖਾਈ ਜਾਂਦੇ ਹੈਗੇ, ਅਸੀਂ ਖਾ ਲਈ ਸੀਗੀ ਤੇ ਪਹਿਲਾਂ ਬਣਾ ਲਈ ਸੀਗੀ ਚਾਹ। ਰੋਟੀ ਆਪਾਂ ਅੱਜ ਜਲਦੀ ਖਾ ਲਈ ਸੀ, ਚਾਹ ਪੀ ਲਈ ਹੈ ਇੱਕ ਵਾਰ, ਹਜੇ ਹੁਣ ਠਹਿਰ ਕੇ ਬਣਾਵਾਂਗੇ 4 ਕੁ ਵਜੇ। ਤੇ 2 ਵੱਜ ਗਏ ਆ, 2 ਵਜੇ ਰਸ਼ਮੀਨ ਆ ਗਿਆ, ਭਾਂਡੇ ਥੋੜ੍ਹੇ ਆਪਣੇ ਧੋਣ ਵਾਲੇ ਆ। ਤੇ ਕੱਲ੍ਹ ਨੂੰ ਰਸ਼ਮੀਨ ਕੇ ਸਕੂਲ 'ਚ ਹੈਗਾ 15 ਅਗਸਤ ਦਾ ਪ੍ਰੋਗਰਾਮ, ਤੇ ਉਹਦੇ ਕੱਪੜੇ ਲੈ ਕੇ ਆਉਣੇ ਆ ਬਾਜ਼ਾਰੋਂ, ਬਾਜ਼ਾਰ ਜਾਣਾ ਹੈਗਾ ਤੇ ਰਸ਼ਮੀਨ ਦੇ ਕੱਪੜੇ ਵੀ ਲੈ ਕੇ ਆਉਣੇ ਹੈਗੇ। ਹਾਂ, ਇੱਧਰ ਆ ਗਿਆ ਸੀ, ਤੁਸੀਂ ਚੱਕ ਲੈਂਦੇ। ਚਲੋ ਕਰ ਲੈਂਦੇ ਆ ਫਿਰ। ਮੀਂਹ ਦਾ ਹੀ ਪੁੱਛਦੇ ਹੋਣਗੇ ਡੈਡੀ ਵੀ ਕਿੰਨਾ ਕੁ ਹੈ। ਖਾ ਲਈ ਰੋਟੀ? ਰਸ਼ਮੀਨ, ਤੂੰ ਨਹੀਂ ਖਾਣੀ? ਰਸ਼ਮੀਨ ਤਾਂ ਸਕੂਲ ਹੀ ਖਾ ਆਇਆ ਸੀਗਾ। ਅਸੀਂ ਜਾਵਾਂਗੇ ਬਾਜ਼ਾਰ, ਰਸ਼ਮੀਨ ਦੇ ਕੱਪੜੇ ਲੈ ਕੇ ਆਉਣੇ ਆ 15 ਅਗਸਤ ਵਾਲੇ, ਤੇ ਬਾਜ਼ਾਰ ਜਾਵਾਂਗੇ 5 ਕੁ ਵਜੇ। ਰਸ਼ਮੀਨ ਜਾਊਗਾ ਪਹਿਲਾਂ ਟਿਊਸ਼ਨ, ਹਨਾ ਰਸ਼ਮੀਨ? ਟਿਊਸ਼ਨ ਤੋਂ ਬਾਅਦ ਜਾਵਾਂਗੇ ਬਾਜ਼ਾਰ। ਮੀਂਹ ਆ ਗਿਆ ਜ਼ਿਆਦਾ ਹੁਣ, ਹੁਣ ਜ਼ਿਆਦਾ ਹੋ ਗਿਆ ਹਨਾ। ਬਾਹਰ ਨਹਾ ਲਓ ਨਾ ਤੁਸੀਂ।
ਹਾਂ।
ਨਹਾ ਲਓ।
ਠੰਡਾ ਪਾਣੀ ਠੰਡਾ ਹੈ ਬਾਈ।
ਫੇਰ ਕੀ ਹੈ, ਮੀਂਹ ਚ ਨਹਾਓ।
ਠੰਡੀਆਂ ਕਣੀਆਂ ਠੰਡੀਆਂ।
ਇੰਨਾ ਮੀਂਹ ਆਈ ਜਾਂਦਾ, 45 ਚੱਲ ਰਹੇ ਆ। ਅੱਜ ਤਾਂ ਆ ਗਿਆ ਵਾਹਵਾ, ਰੋਜ਼ ਬੱਦਲ ਆ ਕੇ ਜਾਂਦਾ ਸੀ ਹਨਾ।
ਕੱਲ ਉੱਧਰ ਬਹੁਤ ਸੀ ਖੇਤਾਂ ਤੇ।
ਕੱਲ ਆਪਣੇ ਤਾਂ ਹੈ ਨਹੀਂ ਸੀ।
10-10 ਉਂਗਲਾਂ ਮੀਂਹ ਸੀ। ਅੱਜ ਇੱਥੇ ਆ ਗਿਆ।
ਚਲੋ, ਆ ਗੇਟ ਜਾ ਖੋਲ ਦੋ ਮੈਂ ਬਾਹਰ ਦਿਖਾਉਣਾ।
ਕਾਹਤੋਂ?
ਤੇ ਖੋਲ ਦੋ ਮਾੜਾ ਜਿਹਾ, ਖੋਲਿਆ ਖੋਲਿਆ। ਆਹ ਵੇਖੋ।
ਪਹਿਲਾਂ ਦੇ ਪੱਤੇ ਦੇ ਕਿੱਧਰ ਹੋ ਗਏ?
ਉਹ ਸਾਰੇ ਉਹ ਨੇਰੀ ਆਈ ਸੀ ਨਾ, ਇੱਕੇ ਦਮ ਨੇਰੀ ਬਹੁਤ ਆਈ ਸੀ, ਹੁਣ ਤਾਂ ਹਵਾ ਘੱਟ ਆ ਤੇ ਸਾਰੇ ਡੇਕਾਂ ਦੇ ਪੱਤੇ ਇੱਧਰ ਆ ਗਏ। ਨਾਲੀ ਦਾ ਦੇਖੋ ਗੰਦਾ ਪਾਣੀ ਕਿਵੇਂ ਜਾ ਰਿਹਾ।
ਪੈਪ ਕੱਢਦੀ ਹੈ ਨਾ ਗੰਦਾ ਪਾਣੀ।
ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਅੱਜ ਹੈਗਾ ਬੁੱਧਵਾਰ ਤੇ ਕਿੱਥੇ ਕਿੱਥੇ ਮੀਂਹ ਸੀ ਬੁੱਧਵਾਰ ਨੂੰ।
ਹੁਣ ਨਾਲੀ ਸਾਫ਼ ਕਰਨ ਵਾਲੇ ਆ ਜਾਣ ਮੀਂਹ 'ਚ, ਵਧੀਆ ਹੋ ਜੇ ਹਨਾ ਸਾਰੀ। ਕਿਵੇਂ ਗੰਦਾ ਪਾਣੀ ਜਾ ਰਿਹਾ ਹੈਗਾ। ਮੀਂਹ ਤਾਂ ਅੱਜ ਵਾਹਵਾ ਹੈਗਾ ਬਹੁਤ। ਇੱਕ ਦਿਨ ਮੀਂਹ ਬਹੁਤ ਪਿਆ ਸੀਗਾ, 10 ਕੁ ਦਿਨ ਹੋ ਗਏ, ਉਦੋਂ ਬਹੁਤ ਜ਼ਿਆਦਾ ਮੀਂਹ ਸੀ। ਉਦੋਂ ਬਾਅਦ ਮਾੜਾ ਮੋਟਾ ਕਣੀਆਂ ਆਉਂਦੀਆਂ ਰਹੀਆਂ ਸਾਡੇ ਤੇ, ਪਰ ਅੱਜ ਮੀਂਹ ਵੀ ਜ਼ਿਆਦਾ ਹੈਗਾ। ਅੱਜ ਵਧੀਆ ਮੀਂਹ ਪੈ ਰਿਹਾ। ਇੱਕਦਮ ਹੀ ਬਣਿਆ ਬੱਦਲ ਤੇ ਮਿੰਟ 'ਚ ਹੀ ਮੀਂਹ ਆ ਗਿਆ। 10 ਕੁ ਮਿੰਟ ਹੀ ਲੱਗੇ ਆ ਬਸ। ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਬਾਜ਼ਾਰ ਰਸ਼ਮੀਨ ਦੇ ਕੱਪੜੇ ਲੈਣ। ਕੱਲ੍ਹ ਨੂੰ 15 ਅਗਸਤ ਹੈ ਤੇ ਉਹਦੇ ਕੱਪੜੇ ਬਣਾਉਣੇ ਆ। ਸਕੂਲ ਵਾਲਿਆਂ ਨੇ ਕਿਹਾ ਕਾਲੀ ਟੀ-ਸ਼ਰਟ ਤੇ ਕਾਲੀ ਜੀਨਸ, ਤੇ ਹੈ ਤਾਂ ਹੈਗੀਆਂ ਉਹਦੇ ਕਾਲੀ ਟੀ-ਸ਼ਰਟਾਂ ਵੀ, ਜੀਨਸਾਂ ਵੀ, ਪਰ ਉਹ ਪੁਰਾਣੀਆਂ ਥੋੜ੍ਹੀਆਂ ਜਿਹੀਆਂ, ਤੇ ਰਸ਼ਮੀਨ ਕਹਿੰਦਾ ਮੈਂ ਨਵੀਂ ਲੈਣੀ ਹੈਗੀ। ਅਸੀਂ ਜਾਂਦੇ ਹਾਂ ਬਾਜ਼ਾਰ ਲੈਣ ਵਾਸਤੇ ਰਸ਼ਮੀਨ ਦੇ ਕੱਪੜੇ। ਤੇ ਰਸ਼ਮੀਨ ਅੱਜ ਟਿਊਸ਼ਨ ਨਹੀਂ ਗਿਆ, ਕੱਲ੍ਹ ਨੂੰ 15 ਅਗਸਤ ਹੈ ਤੇ ਕੱਲ੍ਹ ਸ਼ਾਮ ਨੂੰ ਜਾਂਦਾ ਰਹੂਗਾ। ਕੱਲ੍ਹ ਨੂੰ ਤਾਂ ਫਿਰ ਛੁੱਟੀ ਨਹੀਂ ਹੋਣੀ, ਛੁੱਟੀ ਹੈਗੀ ਟਿਊਸ਼ਨ ਦੀ ਤੇ, ਪਰ ਰਸ਼ਮੀਨ ਨੂੰ ਆਪਾਂ ਕੱਲ੍ਹ ਭੇਜ ਦਿਆਂਗੇ। ਚਲੋ, ਤੇ ਅਸੀਂ ਜਾਂਦੇ ਹਾਂ ਹੁਣ ਬਾਜ਼ਾਰ। ਇਹ ਵੀ ਤੇ ਰਸੋਈ ਦੇ ਕੰਮ ਧੰਦੇ ਆਪਾਂ ਕਰ ਲਏ ਸੀਗੇ ਸਾਰੇ, ਤੇ ਸਬਜ਼ੀ ਹਜੇ ਬਣਾਉਣੀ ਹੈਗੀ ਤੇ ਸਾਰਾ ਆਟਾ ਊਟਾ ਵੀ ਗੁੰਨਣਾ ਹੈਗਾ। ਕੰਮ ਹੈ ਜਿਹੜਾ ਸਾਰਾ ਉਹ ਆ ਕੇ ਕਰਾਂਗੇ। ਭਾਂਡੇ ਭੁੰਡੇ ਧੋਤੇ ਸੀ ਤੇ ਹੁਣ ਗਰਮੀ ਹੋ ਗਈ ਬਹੁਤ ਜ਼ਿਆਦਾ ਤੇ ਮੀਂਹ ਤਾਂ ਪੈ ਹਟਿਆ ਤੇ ਗਰਮੈਸ਼ ਹੋ ਗਈ। ਬੱਦਲ ਥੋੜ੍ਹੇ ਥੋੜ੍ਹੇ ਹੈਗੇ ਹੈਗੇ ਤੇ ਗਰਮੈਸ਼ ਬਹੁਤ ਜ਼ਿਆਦਾ ਹੋ ਗਈ। ਤੇ ਆਹ ਕੱਪੜੇ ਆਪਣੇ ਪਾਏ ਪਏ ਸੀ ਮਸ਼ੀਨ 'ਚ, ਇਹ ਆਪਾਂ ਕੱਢ ਤੇ ਹੈਗੇ। ਗਰਮੈਸ਼ ਬਹੁਤ ਜ਼ਿਆਦਾ ਹੋ ਗਈ ਤੇ ਮੀਂਹ ਥੋੜ੍ਹਾ ਹੀ ਹੈ, ਇੰਨਾ ਨਹੀਂ ਜ਼ਿਆਦਾ, ਤੇ ਊਂ ਠੀਕ ਹੈ ਵੈਸੇ। ਤੇ ਹੁਣ ਤਾਂ ਕੇਰਾਂ ਗਰਮੈਸ਼ ਹੋਈ ਹੈ, ਬਾਅਦ 'ਚ ਠੰਡਾ ਹੋ ਜਾਊਗਾ ਮੌਸਮ ਸ਼ਾਮ ਨੂੰ ਜਾਂ ਸਵੇਰ ਵੇਲੇ। ਤੇ ਹੁਣ ਕੇਰਾਂ ਬਹੁਤ ਜ਼ਿਆਦਾ ਗਰਮੈਸ਼ ਹੋ ਗਈ ਹੈ। ਤੇ ਰਸ਼ਮੀਨ ਵਰਗੇ ਦੇਖੀ ਜਾਂਦੇ ਆ ਟੀਵੀ। ਤੇ ਮਿਲਦੇ ਆ ਤੁਹਾਨੂੰ ਬਾਜ਼ਾਰ ਜਾ ਕੇ। ਲਓ ਜੀ, ਹੁਣ ਅਸੀਂ ਆ ਗਏ ਸੀ ਬਾਜ਼ਾਰ 'ਚ। ਬਾਜ਼ਾਰ ਅਸੀਂ ਹਜੇ ਪਹੁੰਚੇ ਨਹੀਂ, ਜਾ ਰਹੇ ਹਾਂ। ਸਾਨੂੰ ਕੋਈ ਇੱਧਰ ਕੰਮ ਸੀਗਾ। ਅਸੀਂ ਹੈਗੇ ਗਣਪਤੀ ਵਿਹਾਰ ਕਲੋਨੀ ਦੇ ਕੋਲ, ਬੀਕਾਨੇਰ ਨਰਸਿੰਗ ਹੋਮ। ਤੇ ਅਸੀਂ ਚੜ੍ਹਨਾ ਪੁਲ, ਪੁਲ ਚੜ੍ਹ ਕੇ ਅਸੀਂ ਬਾਜ਼ਾਰ ਜਾਵਾਂਗੇ। ਰਸ਼ਮੀਨ ਤੇ ਅਸੀਂ ਹੈਗੇ। ਕੀ ਕਰਦੇ ਆ? ਹਾਏ, ਕਿੰਨੀ ਗਰਮੀ, ਤੌਬਾ ਤੌਬਾ ਗਰਮੀ। ਫੇਰ ਕੀ ਹੈ? ਆਹ ਜੌਨ ਡੀਅਰ ਟਰੈਕਟਰਾਂ ਦੀ ਏਜੰਸੀ ਪਹਿਲਾਂ ਆਪਣੇ ਕੋਲ ਹੁੰਦੀ ਸੀ ਰਸ਼ਮੀਨ, ਪਤਾ ਤੈਨੂੰ?
ਦੇਖੀ ਵਿੱਚ।
ਨਿੱਕਾ ਜਿਹਾ ਸੀਗਾ ਤੂੰ ਉਦੋਂ।
ਇੱਥੇ ਤਾਂ ਕਾਰ ਬਾਜ਼ਾਰ ਹੀ ਬਣ ਗਿਆ ਹਨਾ।
ਕਾਰ ਤੇ ਕਾਰ ਤੇ ਟਰੈਕਟਰ।
ਫਾਰਮ ਦੀ ਆ।
ਹਾਂ, ਫਾਰਮ ਟਰੈਕਟਰਾਂ ਦੀ ਹੈਗੀ। ਆ ਰਸ਼ਮੀਨ ਕੇ ਸਕੂਲ ਦਾ ਹੋਟਲ।
ਮਿਸਟਰ ਕ੍ਰਿਸਪ੍ਰਾਈਟ ਤੇ ਮੋਟੂ ਸੇਠ।
ਇੰਨਾ ਮੀਂਹ ਹੈ ਇੱਥੇ, ਲੈ ਕਿੰਨਾ ਚਿੱਕੜ ਹੈ ਹਨਾ, ਭਰਿਆ ਖੜਾ ਹੈਗਾ ਪਾਣੀ। ਅਸੀਂ ਆ ਗਏ ਪੁਲ ਤੇ। ਕਿੱਥੇ ਆਪਾਂ ਇੱਧਰ ਦੀ ਆਏ ਆ ਜਾਣਾ ਸੀਗਾ ਹਨਾ।
ਕਿਹਦੇ ਕੋਲ ਲੈਣੇ ਆ?
ਦੇਖ ਲਓ। ਉਹਨਾਂ ਦੇ ਮਾਸਟਰਾਂ ਦੇ ਤਾਂ ਨਹੀਂ ਸੋਹਣੇ।
ਹੋਰ
ਹੋਰ ਦੇਖ ਲਾਂਗੇ ਕਿਸੇ ਦੇ। ਉਹਨਾਂ ਦੇ ਤਾਂ ਨਾਲੇ ਮਿਲਦੇ ਹੀ ਨਹੀਂ ਹੁੰਦੇ ਜਮਾ। ਪਲੇਨ ਲੈਣੀ ਹੈਗੀ ਬਲੈਕ, ਉਹਦੇ ਉੱਤੇ ਕੁਝ ਵੀ ਨਹੀਂ ਹੋਣਾ ਚਾਹੀਦਾ ਰਸ਼ਮੀਨ? ਸ਼ਰਟ, ਟੀ-ਸ਼ਰਟ ਤੇ।
ਮਤਲਬ ਐਵੇਂ ਛੋਟਾ ਛੋਟਾ ਜਿਹਾ ਸਟਿੱਕਰ, ਜਿਵੇਂ ਡੈਡੂ ਦੇ ਇੱਥੇ ਹੈਗਾ ਨਾ ਸ਼ਰਟ ਤੇ, ਇਹੋ ਜਿਹਾ ਹੋ ਜੇ।
ਇਹੋ ਜਿਹਾ ਭਾਵੇਂ ਹੋਵੇ ਹੈ।
ਛੋਟਾ ਜਿਹਾ।
ਜ਼ਿਆਦਾ ਨਹੀਂ। ਪੁਲ ਤੇ ਵੀ ਪਾਣੀ ਖੜਾ ਹੈ ਨਾ ਥੋੜਾ ਥੋੜਾ। ਐਂ ਲੱਗਦਾ ਜਿਵੇਂ ਹੋਰ ਆਊਗਾ ਮੀਂਹ, ਇੰਨੀ ਗਰਮੈਸ਼ ਹੋਈ ਪਈ ਹੈ। ਬਹੁਤ ਜ਼ਿਆਦਾ ਗਰਮੈਸ਼ ਹੋਈ ਪਈ ਹੈਗੀ। ਹੁਣ ਅਸੀਂ ਪਹੁੰਚ ਗਏ ਹਾਂ ਬਾਜ਼ਾਰ।
ਇੱਧਰ ਟ੍ਰੇਨ ਚੱਲੀ ਜਾਂਦੀ ਆ।
ਹਾਂ, ਟ੍ਰੇਨ ਜਾਂਦੀ ਹੈ ਹੋਰ। ਪਹਿਲਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਸੀ। ਇਹ ਕਿਹੜੀ ਆ ਗਈ? 5 ਦਾ ਟਾਈਮ ਹੈ ਹੁਣ ਨਾ, 5 ਵਾਲੀ ਕਿਹੜੀ ਟ੍ਰੇਨ ਆ ਗਈ? ਇੱਥੇ ਵੀ ਪਾਣੀ। ਇਸ ਤਾਂ ਜ਼ਿਆਦਾ ਮੀਂਹ ਲੱਗਿਆ ਬਾਜ਼ਾਰ 'ਚ। ਕਿਉਂ ਵੀ ਪਾਣੀ ਭਰ ਜਾਂਦਾ?
ਕੱਲ ਵੀ ਇੰਨੇ
ਆ ਜਾਂਦਾ ਫਿਰ।
ਕੱਲ ਵੀ ਇੰਨੇ ਹੀ ਸੀ।
ਤਾਂ ਕਰਕੇ ਲੱਗਦਾ। ਦੁਕਾਨ ਤੋਂ ਲੈ ਲਏ ਸੀ ਅਸੀਂ ਰਸ਼ਮੀਨ ਦੇ ਕੱਪੜੇ ਤੇ ਘਰ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਰਸ਼ਮੀਨ ਦਾ ਸੂਟ ਲੈਣਾ ਸੀਗਾ ਇੱਕ, ਉਹ ਲੈ ਲਈ। ਰਸ਼ਮੀਨ ਦੀ ਆ ਗਈ ਫੇਵਰੇਟ ਟੀ-ਸ਼ਰਟ। ਟੀ-ਸ਼ਰਟ ਰਸ਼ਮੀਨ ਨੂੰ ਬਹੁਤ ਪਸੰਦ ਆਈ ਆ।
ਲਓ ਜੀ, ਰਸ਼ਮੀਨ ਦੇ ਕਟਾ ਤੇ ਵਾਲ, ਰਸ਼ਮੀਨ ਦੀ ਕਟਿੰਗ ਵੀ ਕਰਾਤੀ। ਹੁਣ ਅਸੀਂ ਜਾ ਰਹੇ ਹਾਂ ਘਰ ਵਾਪਸ। ਤੇ ਰਸ਼ਮੀਨ ਦੇ ਲੈ ਲਏ ਕੱਪੜੇ ਵੀ। ਟਾਈਮ ਵਾਹਵਾ ਲੱਗ ਗਿਆ ਸਾਨੂੰ, ਰਸ਼ਮੀਨ ਦੀ ਕਟਿੰਗ ਕਰਵਾ ਕੇ ਛੱਡੀ ਅਸੀਂ। ਅਸੀਂ ਆਖਿਆ ਵੀ ਘਰ ਜਾ ਵੜਿਆ ਤਾਂ ਬਾਅਦ ਚ ਨਹੀਂ ਆਉਣਾ। ਟ੍ਰੇਨ ਆ ਗਈ, ਦੂਜੀ ਹੈ ਹਨਾ, ਮਾਲ ਗੱਡੀ। ਮਾਲ ਟ੍ਰੇਨ ਹੈ, ਮਾਲ ਟ੍ਰੇਨ। ਆਪਣੇ ਨਾਲ
ਟੈਂਕ, ਟੈਂਕ ਮਾਮਾ। ਹਾਂ। ਤੋਪ।
ਆ ਤੋਪ ਹੈ ਨਾ?
ਫੌਜੀ ਵਾਲੀ ਹੈ।
ਫੌਜੀਆਂ ਵਾਲੀ ਹੈ।
ਟੈਂਕ।
ਫੌਜੀਆਂ ਵਾਲੀ ਟ੍ਰੇਨ ਹੈ ਇਹ।
ਤੇ 100 ਕਰੋੜ ਦਾ ਸਭ ਤੋਂ ਤਕੜਾ ਦੁਨੀਆ ਦਾ।
ਕਿੰਨੀ ਲੰਮੀ ਹੈ ਹਨਾ? ਹੁਣ ਤਾਂ ਆਪਾਂ ਨੂੰ ਦਿਸਣੋਂ ਹੀ ਹਟ ਗਈ। ਕਿੰਨੀ ਲੰਮੀ ਹੈਗੀ ਟ੍ਰੇਨ, ਇੱਧਰ ਦੀ ਦਿਸਣ ਲੱਗ ਗਈ, ਉਹ ਜਾਂਦੀ। ਉਹ ਨਹਾ ਲਈ ਰਸ਼ਮੀਨ ਘਰੇ ਜਾ ਕੇ, ਬਸ ਪਾਣੀ ਗਰਮ ਕਰ ਦੂੰਗੀ ਤੈਨੂੰ ਤੇ ਕੱਪੜੇ ਆ ਲਾਹ ਦੀਂ ਬੇਟੇ, ਹੋਰ ਪਾ ਲਈ ਟੀ-ਸ਼ਰਟ ਨਿੱਕਰ। ਲਓ ਜੀ, ਅਸੀਂ ਆ ਗਏ ਸੀ ਹੁਣ ਘਰੇ, ਇਹ ਪੈ ਗਏ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਰਸ਼ਮੀਨ ਦੇ ਆਹ ਲਿਆਂਦੇ ਕੱਪੜੇ, ਤੁਹਾਨੂੰ ਦਿਖਾ ਦਿੰਨੇ ਆ। ਰਸ਼ਮੀਨ ਦੀ ਲਿਆਂਦੀ ਆ ਪੈਂਟ, ਬਹੁਤ ਸੌਫਟ ਹੈ, 800 ਦੀ ਆਈ ਹੈ ਰਸ਼ਮੀਨ ਦੀ ਪੈਂਟ ਇਹ। ਟੀ-ਸ਼ਰਟ ਆਈ ਹੈ 300 ਦੀ। ਤੇ ਬਲੈਕ ਬਲੈਕ ਹੀ ਲਿਆਂਦੇ ਆ। ਪਿੱਛੇ ਟੀ-ਸ਼ਰਟ ਦੇ ਤਾਂ ਬਾਜ ਹੈ ਬਹੁਤ ਵੱਡਾ ਛਪਿਆ ਹੋਇਆ। ਤੇ ਰਸ਼ਮੀਨ ਆਇਆ ਨਹਾ ਕੇ ਹੁਣ, ਬਾਜ ਛਪਿਆ ਹੋਇਆ। ਰਸ਼ਮੀਨ ਨਹਾ ਕੇ ਆਇਆ ਹੈਗਾ, ਕਿਉਂਕਿ ਰਸ਼ਮੀਨ ਦੇ ਵਾਲ ਕਟਾਏ ਸੀਗੇ, ਫਿਰ ਉਹਨੇ ਨਹਾਉਣਾ ਹੀ ਸੀਗਾ। ਤੇ ਰਸ਼ਮੀਨ ਨਹਾ ਕੇ ਆ ਗਿਆ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਵੀ ਮੇਰਾ ਬਲੌਗ ਕਿਵੇਂ ਲੱਗਦਾ ਹੈ। ਤੇ ਆਪਾਂ ਮਿਲਾਂਗੇ ਕੱਲ੍ਹ ਨੂੰ। ਸਾਰਿਆਂ ਨੂੰ ਬਾਏ।
Bye bye.